ਸਤਿ ਸ਼੍ਰੀ ਅਕਾਲ ਜੀ, ਹੋਪ ਸੋ ਸਾਰੇ ਬਹੁਤ ਵਧੀਆ ਹੋਗੇ। Rose active blog 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ। ਮੈਂ ਤਿੰਨ ਚਾਰ ਦਿਨ ਤੋਂ ਸੁਣ ਰਹੀ ਹਾਂ, ਤਿੰਨ ਚਾਰ ਦਿਨ ਨਹੀਂ ਕਿ ਪੰਜ ਸੱਤ ਦਿਨ ਹੋ ਗਏ ਹੈ, ਇੱਕ ਗੱਲ ਨੂੰ ਬਹੁਤ ਜ਼ਿਆਦਾ ਹਾਈਲਾਈਟ ਹੋ ਰਹੀ ਹੈ ਸਾਡੇ ਪੰਜਾਬ 'ਚ, ਨੈਸ਼ਨਲ ਲੈਵਲ 'ਚ, ਇੰਟਰਨੈਸ਼ਨਲ ਲੈਵਲ ਵੀ ਕਹਿ ਸਕਦੇ ਹਾਂ। ਬਹੁਤ ਜ਼ਿਆਦਾ ਬਾਹਰੋਂ ਲੋਕਾਂ ਦੀਆਂ ਮਤਲਬ ਕਿ ਵੀਡੀਓਜ਼ ਆ ਰਹੀਆਂ, ਇਸਨੇ ਤੀਜਾ ਵਿਆਹ ਕਰਾ ਲਿਆ। ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਮੈਂ ਕਿਹਦੀ ਗੱਲ ਕਰਦੀ ਹਾਂ। ਅਤੇ ਅਗਰ ਕੁੜੀ ਨੇ ਤੀਸਰਾ ਵਿਆਹ ਕਰਵਾ ਲਿਆ ਤਾਂ ਬਹੁਤ ਵੱਡੀ ਗੱਲ ਹੈ। ਅਗਰ ਮੁੰਡੇ ਨੇ ਕਰਵਾਉਣਾ ਤਾਂ ਨੋਰਮਲ ਹੈ ਜੀ, ਰੋਟੀ ਬਣਾਉਣ ਵਾਲੀ, ਰੋਟੀ ਪਕਾਉਣ ਵਾਲੀ ਕੋਈ ਹੈ ਨਹੀਂ ਸੀਗੀ, ਤਾਂ ਮੁੰਡੇ ਨੂੰ ਮਜਬੂਰੀ 'ਚ ਕਰਾਉਣਾ ਪਿਆ। ਆਪਣੇ ਪੰਜਾਬ ਦੀ ਜਾਂ ਇੰਡੀਆ ਦੀ ਇਹੀ ਸੋਚ ਹੈ। ਬਿਲਕੁਲ ਐਗਜ਼ੈਕਟ ਸੋਚ ਰਹੇ ਹੋ ਤੁਸੀਂ। ਮੈਂ Pooja Sangha ਜੀ ਦੀ ਗੱਲ ਕਰ ਰਹੀ ਹਾਂ। ਮੈਂ ਉਹਨਾਂ ਨੂੰ ਫੋਲੋ ਕਰਦੀ ਹਾਂ। ਮੈਂ ਉਹਨਾਂ ਨੂੰ ਗਲਤ ਕਵਾਂ ਜਾਂ ਸਹੀ ਕਵਾਂ, ਬਟ ਮੇਰੀ ਨਜ਼ਰਾਂ 'ਚ ਉਹ ਬਿਲਕੁਲ ਸਹੀ ਨੇ। ਮੈਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੀ, ਕਿਉਂਕਿ ਉਹ ਨਸ਼ੇ ਬਹੁਤ ਕਰਦਾ ਸੀਗਾ, ਕਿਉਂਕਿ ਉਹਨੇ ਪਹਿਲਾਂ ਵੀ ਇੱਕ ਇੰਟਰਵਿਊ 'ਚ ਦੱਸਿਆ ਹੋਇਆ ਸੀਗਾ ਕਿ ਉਹ ਨਸ਼ੇ ਬਹੁਤ ਜ਼ਿਆਦਾ ਕਰਦਾ। ਤੁਸੀਂ ਦੱਸੋ, ਅਗਰ ਤੁਹਾਡੀ ਧੀ ਭੈਣ ਦੇ ਇੱਦਾਂ ਦੀ ਕੋਈ ਗੱਲ ਹੁੰਦੀ, ਉਹਦਾ ਘਰ ਵਾਲਾ ਨਸ਼ੇ ਕਰਦਾ, ਤੁਸੀਂ ਕੀ ਕਰਦੇ? ਸਾਰੇ ਹਰ ਕੋਈ ਉਹਨੂੰ ਮਤਲਬ ਕਿ ਤਾਨੇ ਦੇਣ ਲੱਗਾ, ਤੂੰ ਤੀਜਾ ਵਿਆਹ ਕਰਾ ਲਿਆ, ਡਰਮ ਹੈ, ਟਰੱਕ ਹੈ। ਯਾਰ ਉਹਦੀ ਬਾਡੀ ਆ ਨਾ, ਕਿਸੇ ਨੂੰ ਕੀ ਪ੍ਰੋਬਲਮ ਹੈ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ। ਅਗਲੀ ਕੀ ਪਤਾ ਅਗਲੀ ਨੂੰ ਕਿੰਨੀਆਂ ਪ੍ਰੋਬਲਮਸ ਹੋਣਗੀਆਂ ਜਿਹਦੇ ਕਰਕੇ ਸਰੀਰ ਭਾਰਾ ਵਾ ਉਹਦਾ। ਤੁਸੀਂ ਲੋਕ ਉਹਨੂੰ ਟਰੱਕ ਡਰਮ ਕਹਿ ਰਹੇ ਹੋ, ਪਰ ਤੁਹਾਨੂੰ ਕੀ ਤਕਲੀਫ ਹੈ? ਤੁਹਾਡੇ ਘਰ ਧੀ ਭੈਣ ਹੈ ਨਹੀਂ? ਮੇਰੀ ਗੱਲ ਸੁਣੋ ਸਾਰੇ ਧਿਆਨ ਦੇ ਨਾਲ, ਜਿਨ੍ਹਾਂ ਦੇ ਬੀਤਦੀ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਜਿਨ੍ਹਾਂ ਦੇ ਘਰ ਵਾਲੇ ਬਹੁਤ ਸਾਊ ਦਿਖਦੇ ਨਾ ਕਿ ਹਾਂ ਅਸੀਂ ਬਹੁਤ ਸ਼ਰੀਫ ਆ, ਉਹਨਾਂ ਨੂੰ ਪੁੱਛ ਕੇ ਦੇਖੋ ਨਾ ਕਿੰਨੇ ਕੁ ਸ਼ਰੀਫ ਹੈ। ਮੇਰੀ ਗੱਲ ਸੁਣੋ, ਤੁਸੀਂ ਇਸ ਮਸਲੇ 'ਚ ਨਾ ਪਵੋ ਤਾਂ ਵਧੀਆ ਗੱਲ ਹੈ। ਉਹਨੇ ਬਹੁਤ ਵਧੀਆ ਕੀਤਾ, ਸਹੀ ਕੀਤਾ। ਬੇਸ਼ੱਕ ਦੀ ਉਹ ਗੁਰੀ ਬਹੁਤ ਚੰਗਾ ਸੀਗਾ, ਅੱਜ ਨੂੰ ਚੰਗਾ ਬਣ ਬਣ ਕੇ ਦੱਸਦਾ। ਅੱਛਾ, ਇੱਕ ਪੁਆਇੰਟ ਹੋਰ ਆ ਕਿ ਉਹਨੇ ਇਹ ਗੱਲ ਸੁਣਨ 'ਚ ਆਈ ਹੈ ਕਿ ਉਹਨੇ ਆਪਣਾ ਬੱਚਾ ਮਾਰ ਦਿੱਤਾ। ਮੈਨੂੰ ਦੱਸੋ, ਕਿਹੜੀ ਮਾਂ ਚਾਹੁੰਦੀ ਹੈ ਮੈਂ ਆਪਣਾ ਬੱਚਾ ਮਾਰਦਾ? ਜਦੋਂ ਉਹਨੇ ਬੱਚਾ ਮਾਰਿਆ ਸੀਗਾ, ਉਦੋਂ ਗੁਰੀ ਜੀ ਨੇ ਕਿਉਂ ਨਹੀਂ ਦੱਸਿਆ? ਉਦੋਂ ਦੱਸਦੇ ਨਾ। ਹੁਣ ਜੋ ਦੱਸ ਰਹੇ, ਹੁਣ ਛੱਡ ਕੇ ਚਲ ਗਈ ਜੀ, ਉਹਨੇ ਬੱਚਾ ਮਾਰਤਾ, ਉਹਨੇ ਪੈਸੇ ਖਾ ਲਏ। ਇਹ ਵੀ ਨਾਲ ਹੀ ਲੱਗਾ ਸੀ ਵੀਡੀਓ ਮੈਂ ਕੋਈ ਜ਼ਬਰਦਸਤੀ ਤੇ ਨਹੀਂ ਬਾਂਹ ਫੜੀ ਉਹਨੇ ਕਿ ਮੇਰੇ ਨਾਲ ਵੀਡੀਓ ਬਣਾ, ਸਾਡਾ ਕੋਠਾ ਢਹਿ ਗਿਆ। ਇਹ ਵੀ ਨਾਲ ਹੀ ਲੱਗਾ ਸੀਗਾ। ਨਵੀਂ ਗੱਲ ਸੁਣਨ ਨੂੰ ਮਿਲਦੀ ਵੀ ਬੱਚਾ ਮਾਰਤਾ। ਬੱਚਾ ਕਿਹੜੀ ਮਾਂ ਮਾਰਦੀ ਹੈ ਆਪਣਾ, ਦੱਸੋ? ਉਹ ਚਾਹੁੰਦੀ ਸੀ ਮੇਰਾ ਬੱਚਾ ਮਰੇ? ਉਹ ਜਿੱਥੋਂ ਕਿ ਮੈਂ ਉਹਦਾ ਇੰਟਰਵਿਊ, ਇੱਕ ਪੋਡਕਾਸਟ ਸੁਣਿਆ ਕਿ ਕਹਿੰਦੀ ਛੇਵੇਂ ਮਹੀਨੇ ਦੀ ਗੱਲ ਹੈ। ਅਗਰ ਉਹਨੇ ਬੱਚਾ ਮਾਰਨਾ ਹੁੰਦਾ ਨਾ, ਕਾਈਂਡ ਇਨਫੋਰਮੇਸ਼ਨ, ਉਹਨੇ ਦੂਸਰੇ ਤੀਸਰੇ ਮਹੀਨੇ ਹੀ ਮੈਡੀਸਨ ਖਾ ਲੈਣੀ ਸੀਗੀ ਜਾਂ ਪਹਿਲੇ ਮਹੀਨੇ ਹੀ। ਇੰਨੇ ਇੰਨੀ ਦੇਰ ਤੱਕ ਛੇ ਮਹੀਨੇ ਜਦ ਢਿੱਡ 'ਚ ਨਹੀਂ ਰੱਖਦੀ।
ਤੁਸੀਂ ਲੋਕ ਸੀ ਸਵਾਦ ਲੈ ਰਹੇ ਹੋ ਉਹ ਕੁੜੀ ਨੂੰ ਬਦਨਾਮ ਕਰਨ ਲਈ। ਬਹੁਤ ਚੰਗੀ ਕੁੜੀ ਹੈ, ਮੈਨੂੰ ਪਰਸਨਲੀ ਨਹੀਂ ਜਾਣਦੀ, ਬਟ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਉਹਨੇ ਬਹੁਤ ਵਧੀਆ ਕੀਤਾ। ਉਹਨੂੰ ਪਤਾ ਸੀ ਮੇਰਾ ਫਿਊਚਰ ਨਹੀਂ ਹੈਗਾ ਇਸ ਮੁੰਡੇ ਨਾਲ। ਬਾਕੀ ਉਹਦੀ ਕਿਸਮਤ, ਉਹਦੀ ਕਿਸਮਤ 'ਚ ਸੁੱਖ ਹੋਏਗਾ ਤਾਂ ਉਹਨੂੰ ਮਿਲ ਜਾਏਗਾ। ਲੋਕਾਂ ਨੂੰ ਕਿੱਥੇ ਚਲੂਣੇ ਲੜਦੇ ਪਏ ਆ ਰੋਜ਼ ਡੇਲੀ, ਪੂਜਾ ਸੰਘਾ, ਪੂਜਾ ਸੰਘਾ। ਇਹ ਤੁਹਾਨੂੰ ਪ੍ਰੋਬਲਮ ਕੀ ਹੈ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਤੁਸੀਂ ਲੋਕ ਸੀ ਸਵਾਦ ਲੈ ਸਕਦੇ, ਕਰ ਕੁਛ ਨਹੀਂ ਸਕਦੇ। ਕੀਤਾ ਉਹਦੇ ਵਾਸਤੇ ਕੁਛ ਨੇ ਕੁਛ? ਵਿਆਹ 'ਚ ਰੁਪਈਆ ਲਾਇਆ ਤੁਸੀਂ? ਰੁਪਈਆ ਲਾਉਣ 'ਚ ਨਹੀਂ, ਲਗਾਉਣ 'ਚ ਨਹੀਂ, ਤੁਹਾਨੂੰ ਐਵੇਂ ਤਕਲੀਫ ਹੋਈ ਜਾ ਰਹੀ ਹੈ, ਪੂਜਾ ਸੰਘਾ, ਪੂਜਾ ਸੰਘਾ। ਉਹਨੇ, ਮੈਂ ਲਾਸਟ ਵੀ ਇਹ ਗੱਲ ਕਹੂੰਗੀ, ਉਹਨੇ ਬਹੁਤ ਵਧੀਆ ਕੀਤਾ ਆਪਣੇ ਹਸਬੈਂਡ ਨੂੰ ਛੱਡ ਕੇ। ਹਸਬੈਂਡ ਵੀ ਕਾਹਦਾ ਸੀ, ਨਸ਼ੇ ਦਾ ਨਸ਼ੇੜੀ ਸੀਗਾ। ਅੱਜ ਨੂੰ ਸੌ ਗੁਣਾ ਚੰਗਾ ਹੋ ਜਾਏ, ਨਸ਼ਾ ਛੱਡ ਦਿੰਦਾ, ਉਹ ਵੀ ਕਿਹੜੀ ਪਾਗਲ ਸੀ, ਛੱਡ ਦਿੰਦੀ ਇਹਨੂੰ। ਇਸ ਕਰਕੇ ਅਗਰ ਮੁੰਡਿਓ ਤੁਸੀਂ ਆਪਣੀ ਲਾਈਫ ਬਚਾਉਣੀ ਹੈ, ਚੰਗੀ ਕਰਨੀ ਹੈ, ਤੇ ਤੁਸੀਂ ਵੀ ਨਸ਼ਿਆਂ 'ਚ ਨਾ ਪਵੋ। ਅਗਰ ਤੁਸੀਂ ਘਰ ਨਹੀਂ ਤੇ ਤੁਹਾਡਾ ਵੀ ਕੱਲ੍ਹ ਨੂੰ ਇਹੀ ਹਾਲ ਹੋਣਾ। ਤੁਹਾਡੀਆਂ ਧੀਆਂ ਭੈਣਾਂ ਨੇ ਵੀ ਇੱਦਾਂ ਹੀ ਕਰਨਾ ਵਾ। ਤੁਸੀਂ ਕਿਸੇ ਦੀ ਧੀ ਭੈਣ ਦੀ ਉਂਗਲੀ ਨਹੀਂ ਚੱਕ ਸਕਦੇ, ਰਾਈਟਸ ਨਹੀਂ ਹੈਗੇ। ਅਗਰ ਰੋਂਦੀ ਰਹਿੰਦੀ ਤਾਂ ਵਧੀਆ ਸੀਗੀ, ਬਹੁਤ ਚੰਗੀ ਸੀਗੀ, ਨਿਭਾਉਣੀ ਆਉਂਦੀ ਤੇ ਨਿਭਾ ਲੈਂਦੀ। ਯਾਰ, ਨਸ਼ੇ ਵਾਲੇ ਬੰਦੇ ਨਾਲ ਨਿਭ ਸਕਦੀ ਹੈ ਕੋਈ, ਜਿਹਨੂੰ ਆਪਣੀ ਹੋਸ਼ ਨਹੀਂ ਹੈਗੀ? ਕਮਰਾ ਉਹਦਾ ਟੁੱਟਾ ਜਿਹਾ ਸੀ, ਇੰਨੇ ਜੋਗਾ ਹੁੰਦਾ ਤਾਂ ਕੁਛ ਕਰ ਲੈਂਦਾ ਨਾ। ਤੇ ਇਸ ਕਰਕੇ ਮੈਂ ਬੀ ਪੋਲਾਈਟ ਕਹਿ ਰਹੀ ਹਾਂ, ਕੁੜੀ ਨੂੰ ਕੁਛ ਨਾ ਕਹੋ। ਬਹੁਤ ਚੰਗੀ ਕੁੜੀ, ਉਹਨੇ ਬਹੁਤ ਵਧੀਆ ਡਿਸੀਜਨ ਲਿਆ। ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਬਲੌਗ ਮੈਂ ਨਹੀਂ ਕਹਿੰਦੀ ਸ਼ੇਅਰ ਕਰੋ, ਫਲਾਣਾ ਕੁਛ ਲੋੜ ਨਹੀਂ ਹੈਗੀ, ਬਸ ਮੈਂ ਆਪਣੇ ਵਿਊਜ਼ ਰੱਖਣਾ ਚਾਹੁੰਦੀ ਸੀ ਕਿ Pooja Sangha is best, ਉਹਨੇ ਰਾਈਟ ਕੀਤਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।